ਬੱਕਰੀ ਆ ਭਾਈ, ਆ ਗਿਣ ਲੈ ਥੱਲੇ ਤੇਰੇ ਬਾਬੇ।
ਆਪਣੇ ਆ ਗਿਣ ਲਾ ਬਸ।
ਕੋਈ ਨਹੀਂ, ਕੋਈ ਨਹੀਂ, ਗਿਣ ਇਹਨਾਂ ਨੂੰ ਬਈ। ਇੱਕ ਮਿੰਟ।
ਭਾਈ ਪਰਾਂ ਹੋਈ ਤੂੰ ਵਿਚਾਲੋ, ਅਸੀਂ ਗਿਣਦੀ ਏ।
4 8 ਆ, ਬੱਕਰਾ ਵੀ ਹੈ ਨਾ?
ਯਾਰ ਬੱਕਰਾ ਨੂੰ ਲੈ ਲੈਣ ਦੇ, ਬੱਕਰਾ ਲੈਂਦੇ।
ਉਹ ਨੌ ਨੇ ਸਣੇ ਬੱਕਰੇ ਸ਼ਿੰਗਾਰ।
8।
ਅੱਠ ਪੱਠਾਂ ਦਾ ਬੋਲ ਬੂਟੇ।
ਸਾਰਾ ਮਾਲ ਕਿੰਨਾ?
ਗਿਣ ਲਾ ਭਾਈ, ਥੱਲੇ ਗਿਣ ਲਾ ਬਸ।
ਤੇ 11 ਨੇ 8 ਹੋ ਗਏ ਜੀ ਸਾਰੇ।
12 ਨਾ ਕਰ ਸਾਰੇ।
ਇਹਦੇ ਸਣੇ 12।
ਮਿੱਤਰੋ, 12 ਨਗ ਨੇਗੇ, 13 ਨਗ।
13 13 ਆ ਬੱਕਰਾ ਉਧਰ ਕੱਢ।
13 ਨਗ ਹੋ ਗਏ।
13 ਨਗ ਹੋ ਗਏ, ਪੰਜ ਉੱਧਰ ਕੱਢ ਦੇ, ਅੱਠ ਆ ਰਹਿ ਗਏ।
ਓਏ ਖਰਚੋ ਹੁਣ, 13 ਨੇ ਸਣਿਆ ਮੇਮਨੀ।
ਹਾਂ, ਅੱਠਾਂ ਪੱਠਾਂ ਦੇ ਬੋਲ ਬੂਟੇ ਇੱਧਰ ਲਈਆਂ ਦੇ।
ਬਾਬਾ, ਅੱਛਾ, ਪੱਠੇ ਹੀ ਲੈਣੀਆਂ ਨੇ ਕੱਲੀਆਂ?
ਹਾਂ।
ਇੱਕ ਮਿੰਟ, ਬੱਕਰਾ ਇੱਧਰ ਕੱਢ ਦਿਓ।
ਅੱਠ ਪੱਟਾ ਤੇ ਨੌਵਾਂ ਬੱਕਰਾ।
ਚੱਲ ਰਹਿਣ ਦੇ, ਨੌ ਹੀ ਰਹਿਣ ਦੇ, ਬੰਦ ਇੱਥੇ ਹੀ। ਬੰਦ ਦੇ ਬੱਕਰਾ ਵੀ।
ਬੰਦ ਜਾਣ ਦੇ ਵਿੱਚ ਹੀ।
1 2 3 4 5 6 7 8 9।
ਨੌ ਨਗ।
ਲਿਆ ਲਿਆ ਲਿਆ, ਇਹ ਵੀ ਲਿਆ।
ਪੈ ਗਿਆ ਵੀ।
ਲਿਆ ਲਿਆ।
ਹਾਂ, ਵਿੱਚ ਪਾ।
ਇਹਦੇ ਚ ਬਣਾ।
ਵਿੱਚੇ ਕਰ ਦਨੇ ਆ।
ਲਿਆ ਲਿਆ।
ਉਹਦਾ ਕਹਿੰਦਾ ਪਾ ਦੋ ਸ਼ਿੰਗਾਰ ਦਾ ਕਹਿੰਦਾ।
ਆ ਲੈ ਫੜ ਬਈ ਇਹਨੂੰ।
10 ਨਗਾ ਦਾ
ਉਰੇ ਬੰਦ ਬਸ।
ਆ ਜਾ, ਕੱਲਾ ਖੜਾ ਮੀਮਾਂ 'ਚ ਖੜਾ ਕੇ।
ਹਾਂ, ਹੁਣ ਸਹੀ ਬਣਿਆ ਤੇਰੀ 10 ਦੀ ਬਣ ਗਈ।
ਬਾਬਾ ਫੜੀ ਮਾੜਾ ਕੋ।
10 ਹੋ ਗਏ ਜੀ।
ਲਿਆ ਵੀ ਲਿਆ, ਕੀ ਆ, ਚਲੋ।
ਦੂਜੇ ਹੋਰ ਤਰ੍ਹਾਂ।
ਹਾਂ ਬਈ ਬੂਟੇ।
ਚਲੋ।
ਪਰੇ ਹੋ ਜਾ, ਉਹ ਰਹਿ ਕਰ
ਸਾਈਡ ਤੇ ਮਾੜਾ ਝਣਕ ਨਹੀਂ।
ਉਹ ਬੂਟੇ।
ਰੇਡ ਪਾਉਣ ਲੱਗਿਆ ਦਬਾ ਦੇ ਝੂਟੇ।
ਰਾਜੂ ਬਾਹੂ ਰੇਟ।
ਇਹ ਵੀ ਤੇਰੇ ਬਾਅਦ ਚ ਕਰਾਂਗੇ, ਇਹ ਬਾਅਦ ਚ ਕਰਾਂਗੇ।
ਰੁਕ ਜਾ, ਰੁਕ ਜਾ।
2 ਮਿੰਟ। ਓਏ ਬਾਈ, ਉਰੇ ਤਾਂ ਆ ਜਾਓ।
ਉਹ ਆਪਦੀ ਆਡੀ ਪੰਚਾਇਤ ਪਾ ਕੇ ਬਹਿ ਗਏ ਮਿੱਲੇ ਦੀ।
ਓਏ ਬਾਬਾ, ਉਹੀ ਖੜੇ ਆ।
ਜ਼ੋਰ ਲਾਈ ਜਾਂਦੇ।
ਆਹੋ।
ਸ਼ਿੰਗਾਰ ਉਰੇ ਆ ਜਾ ਯਾਰ।
ਤੁਸੀਂ ਉਰੇ ਆਓ ਯਾਰ। ਆਹੋ, ਜਗਾੜ।
ਪਰੇ ਕੀ ਰੱਖਿਆ ਤਾਇਆ? ਬੋਲ ਦਸਾਂ ਨਾ ਗੱਲ।
ਬਾਬਾ, 13 13,000 ਰੁਪਏ ਲੈਣਾ ਇਹਨਾਂ।
ਤੇਰਾ ਹੀ ਤੇਰਾ ਤੋਲਣੀ ਆ। ਹਾਂ ਸ਼ਿਕਾਰ ਆ ਜਾ ਹੁਣ।
ਆ ਜਾ ਸ਼ਿੰਗਾਰ।
ਨਹੀਂ।
ਇਹ ਐਂ ਹੀ ਹੁੰਦਾ ਹੁੰਦਾ।
ਦੱਸ ਦੇਣ ਦੇ ਉਹਨਾਂ ਨੂੰ ਪਹਿਲਾਂ।
ਇਹ ਨਹੀਂ, ਉਹਨਾਂ ਨੇ ਨਹੀਂ ਪੁੱਛਿਆ, ਤੇਰੇ ਲਈ ਪੁੱਛ ਰਹੇ ਆ। ਸੌਦਾ ਤਾਂ ਤੇਰਾ ਲਿਆਕੀ ਦਾ ਤਾਂ ਕਹਿੰਦਾ ਜੇ।
ਭਾਈ ਮੇਰੇ ਸਾਈ ਜੇਬ ਚ ਬਾਬੇ ਕਹਿੰਦਾ ਜੇਬ ਚ ਵਾਲਾ ਪਹਿਲਾਂ ਪਾਈ ਨਹੀਂ ਬਈ।
ਤੇਰੇ ਨਾਲ ਗੱਲ ਤੇਰੇ ਨਾਲ ਹੈ ਬਾਈ, ਤੈਨੂੰ ਦਵਾਵਾਂ।
ਪਾਈ ਹੈ ਜਿਹੜੀ। ਪਾਈ ਤਾਂ ਗੱਲ ਹੈ ਨਾ ਫਿਰ।
ਫਿਰ ਹੁਣ ਤੂੰ ਪਿੱਛੇ ਹਟ ਗਿਆ।
ਚੱਲ ਲਿਆਕੀ ਲਿਆ ਬਾਈ।
ਲਿਆਕੀ ਸਾਈ ਦੇ ਓਏ।
ਲਿਆ ਲਿਆਕੀ, ਬੋਲ ਬਾਈ ਲਿਆਕੀ।
ਹਾਂ।
ਬੋਲ ਕਰਾ।
13 13,000 ਮੰਗਿਆ ਬੂਟੇ ਨੇ।
6000 ਨੂੰ ਦੇ।
ਹਾਂਜੀ ਬੂਟਾ ਸਿੰਘ, ਮੈਦਾਨ ਚ ਆ, ਦੂਰ ਨਹੀਂ ਖੜਨਾ, ਵੀਡੀਓ ਬਣਦੀ ਆ, ਪਤਾ ਲੱਗੇ।
ਆ ਗਿਆ, ਬੋਲੋ।
6.5 6 ਨੂੰ ਦੇ ਬੋਲ।
ਨਹੀਂ ਬਾਬਾ।
ਹੈਂ?
ਨਹੀਂ।
ਬੋਲ ਫਿਰ, ਕਿੰਨੇ ਨੂੰ ਦੇਣੀਆਂ ਨੇ, ਦੱਸ।
ਘੱਟ ਕਰ ਲਾ ਬਸ 5-400। ਲੈ।
ਸਹੀ ਲਾਈਨ ਤੇ ਆ ਜਾ।
ਟਿਕਾਣੇ ਤੇ ਆ ਜਾ, 10,000 ਤੋਂ ਅੰਦਰ ਆ ਕੇ ਗੱਲ ਕਰ ਵੀ ਕਿੰਨੇ ਨੂੰ ਵੇਚਣੀਆਂ।
ਨਹੀਂ ਬਾਬਾ ਯਾਰ, ਪੱਠਾਂ ਕਿੱਡੀਆਂ ਕਿੱਡੀਆਂ ਨੇ, 10 ਤੋਂ ਅੰਦਰ ਕਿਵੇਂ? ਖੀਰੀਆਂ ਪੱਠਾਂ ਨੇ, ਦੇਖ ਤਾਂ ਜੀ।
ਦੀਦੀਆਂ ਹੀ ਆ, ਸਾਰੀਆਂ ਹੀ ਦਿਖਦੀਆਂ ਨੇ ਆਪਾਂ ਨੂੰ। ਦੜਾ ਵਿਕ ਰਿਹਾ, ਦੜਾ।
ਸਿਉਣਾ ਪਿੱਤਲ ਸਾਰਾ ਕੁਛ ਇਕੱਠਾ ਹੀ ਹੈ।
ਪਿੱਤਲ ਕਿਹੜਾ?
ਸੋਨਾ ਪਿੱਤਲ ਵਿੱਚ ਹੀ ਆ ਗਿਆ। ਮਾੜੀ ਤਕੜੀ ਇੱਕੋ ਹੀ ਦੱਸ ਦੇ ਵੀ ਏਦੂ ਰਾਜੂ ਘੱਟ ਨਹੀਂ ਦੇਣੀ।
ਫਿਰ ਉਹ ਵੀ ਵਿੱਚ ਹੀ ਪਾ।
ਉਹ ਨਹੀਂ ਪੈਂਦੀ, ਉਹ ਨਰਮ ਹੈ।
ਨਾਲੇ ਪਿੱਤਲ
ਉਹ ਖੜ ਜਾ ਯਾਰ, ਖੜ ਜਾ।
ਕੱਢ।
ਇੱਕ ਮਿੰਟ ਖੜ ਜੀ ਰਾਜੂ, ਦੱਸ ਕਿੰਨੇ ਓਕੇ।
ਚੱਲ।
ਉੱਕੇ ਮੁੱਕੇ ਦਾ ਇੱਕ ਮਿੰਟ ਖੜ ਜੀ, ਦੱਸ ਕਿੰਨੇ ਮੰਗਦਾ ਉੱਕੇ ਮੁੱਕੇ ਸਾਰੇ ਸਾਰੇ ਦਾ
ਸਾਰਾ ਹੀ ਪਾ।
ਵਿੱਚ ਹੀ ਆ ਬੱਕਰੀ।
ਹਜ਼ਾਰ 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 ਹਜ਼ਾਰ।
ਆ ਬੱਕਰੀ ਵੀ ਦੜੇ ਦਾ ਮੰਗ ਹੁਣ, ਨਾਗ ਦਾ ਨਾ ਮੰਗ।
ਆਏ ਨਾ ਮੰਗ ਹੁਣ।
ਹੁਣ ਨਾਗ ਦਾ ਨਾ ਮੰਗ, ਦੜੇ ਦਾ ਮੰਗ।
ਇਹਨੂੰ ਵੀ ਵਿੱਚ ਦੇਖ, ਇਹਨੂੰ ਨਾ ਕੱਲੀ ਨੂੰ ਦੇਖ, ਇੱਕ ਬਲਾ ਬੜਾ ਇਹਨੂੰ ਦੇਖ।
ਹੁਣ ਐ ਦੱਸ ਵੀ 2 ਲੱਖ ਮੰਗਦਾ, ਲੱਖ ਮੰਗਦਾ,
ਹਾਂ ਕਿ ਦਹਾ ਹੁਣ ਮੰਗ ਲਾ 4 ਲੱਖ 2 ਲੱਖ ਜਿਹੜਾ
ਉਹ ਗੱਲ ਸਾਡੇ ਹੁਣ ਨਗਾ ਦੇ ਕੰਮ ਤਾਂ ਖਤਮ ਹੋ ਗਿਆ।
ਹੁਣ ਤੂੰ ਦੱਸ ਲੱਖ ਰੁਪਈਆ ਲੈਣਾ, 1.25 ਲੱਖ ਲੈਣਾ ਕਿ 1.5 ਲੈਣਾ ਕਿ 2 ਲੈਣੇ ਆ, 3 ਲੈਣੇ ਆ, ਦੱਸ।
ਗੱਡੀ ਦਾ
ਚਾਹੇ ਹੁਣ 10 ਲੱਖ ਮੰਗ ਲਾ।
13 ਨੇ ਤੇਰੇ ਛੋਟੇ ਬੜੇ।
ਹੁਣ ਛੱਡ ਤੂੰ, ਇਹ 13 ਨਹੀਂ ਵੱਧ ਨੇ।
ਹੁਣ ਤਾਂ ਵੱਧ ਨੇ।
ਹੁਣ 13 ਹੋ ਗਏ।
13 ਹੋ ਗਏ ਜੀ ਹੁਣ।
13 ਨਗਾਂ ਦੇ ਟੋਟਲ ਰੁਪਈਏ ਦੱਸ ਕਿੰਨੇ ਲੈਣੇ ਆ ਹੁਣ, ਨਾਗ ਦੇ ਨਾ ਮੰਗੀ।
ਐ ਹਿਸਾਬ ਐ ਕਰ ਲੈ, ਨਹੀਂ ਆਉਂਦਾ ਮੁੰਡੇ ਨਾਲ ਰਾਏ ਕਰ
ਨਹੀਂ ਹਿਸਾਬ ਹੁਣ ਜਾਣ ਨਹੀਂ ਦੇਣਾ, ਇਹ ਖਾੜੇ ਚੋਂ ਨਹੀਂ ਨਿਕਲਣਾ ਦੇਣਾ। ਜਿਹੜਾ ਲਕੀਰ ਟੱਪ ਗਿਆ ਹਾਰਿਆ ਮੰਨਿਆ ਜਾਊ।
ਵਿੱਚ ਹੀ ਬੱਕਰੀ।
ਸਾਰਾ ਕੁਛ ਹੀ ਹੁਣ 13 ਨਗਾਂ 'ਚ ਬੱਕਰੀ ਆਉਣੀ ਆ।
ਪੱਠਾਂ ਦੀ ਗੱਲ ਕਰੀ ਆ ਬਾਬਾ ਯਾਰ।
ਇਹ ਤਾਂ ਹੁਣ ਤੂੰ ਧੱਕਾ ਕਰਦਾ।
ਹੁਣ ਫਿਰ ਇਹ ਹੁੰਦਾ ਦੇਣਾ ਤੈਨੇ ਕਿਹਾ ਵੀ ਆ ਸਾਰੇ ਵਿੱਚ ਗੱਲ ਆਪਾਂ ਕਰ ਲਏ।
ਤੈਂ ਉਹ ਵਿੱਚ ਪਾਉਣਾ
ਫੇਰ ਉਹ ਬੱਕਰੀ ਕਿਵੇਂ ਹੋ ਜੂ?
ਬਾਈ ਸਤਿ ਸ੍ਰੀ ਅਕਾਲ ਜੀ। ਬੱਕਰੀ ਰੱਖ ਲੈ ਆਪਦੀ, ਐਦੀ ਦੁਬਾਰੇ ਕਰ।
ਚੱਲ 12 ਦੀ ਬੋਲ ਦੇ।
ਦੁਬਾਰੇ ਕਰ ਲੈ।
ਉਹ 12 ਆ ਗਏ, ਚੱਲ ਬੱਕਰੀ ਪਰੇ ਕਰ, 12 ਨਗਾਂ ਦੇ ਬੋਲ।
ਪਰ ਇਹ ਹੈ ਤਾਂ ਹਾਂ ਉਹ ਤਾਂ ਛੱਡ।
20 ਪਾਣਾ।
ਵੱਡੀਆਂ ਦਾ ਕਰੋ।
ਚੱਲ ਤੂੰ 12 ਦੀ ਕਰ।
ਬੋਲ ਰਹੇ ਆ।
13 ਕਿ 14 14 ਮੰਗੇ ਸੀ ਨਾ?
13 ਦੇ।
13 13 13।
ਆ ਤਿੰਨ ਛੱਡ ਯਾਰ, ਤੂੰ ਦੱਸ ਦੇ, ਦੱਸ ਦੇ, ਕਹਿੰਦਾ 10 ਸੌਦਾ ਹਰ ਬਸ।
ਮੜਾਕਾ ਉਹਨਾਂ ਨੂੰ ਵੇਚ ਦੇ।
170 70 ਮੰਗ ਲੈ, 170।
ਲਾ ਬਾਬਾ ਪੱਕਾ ਜਿਹਾ ਮੁੱਲ।
ਬੋਲ ਬੋਲ ਯਾਰ ਟਿਕਾਣੇ ਜੇ ਦਾ।
ਮੈਂ ਬਾਬਾ ਦੱਸਤਾ, ਤੂੰ ਵੀ ਦੱਸ ਦੇ।
ਨਹੀਂ ਤੂੰ ਹਜੇ ਦੱਸਿਆ ਨਹੀਂਗਾ ਟਿਕਾਣੇ ਤੇ।
ਟਿਕਾਣਾ ਕਿਵੇਂ?
ਇੱਥੇ ਹੀ ਮੈਂ ਖੜਾ, ਸਾਰੇ ਖੜੇ ਨੇ ਆ ਜਿੰਨੇ ਆ ਸਾਰੇ, ਕੋਈ ਖਰੀਦਦਾ ਕੋਈ ਵੇਚਦਾ।
ਦਿਖਾ ਦੇ ਵੀ ਬੱਦਲ ਪਿਆ ਹੋਇਆ ਜਿਹਦਾ ਇਹਨਾਂ ਤੇ।
ਬਾਈ 20 ਬਦਾਮ ਨੇ, ਚਾਹੇ ਦੋ ਬਾਲਟੀਆਂ ਪਾਣੀ ਦੀਆਂ ਪਾ ਦੇ, ਕੋਈ ਨਹੀਂ ਆਪਾਂ ਨੂੰ ਕੋਈ ਨਹੀਂ ਕੁਛ ਨਹੀਂ ਹੁੰਦਾ। ਬੱਦਲ ਪਏ ਬਿਨਾਂ ਤਾਂ ਗੁਜ਼ਾਰਾ ਨਹੀਂ ਬੱਕਰੀ ਵਾਲੇ ਦਾ।
ਨਹੀਂ ਬਾਬਾ, ਬਦਾਮ ਨੇ, ਬਦਾਮਾਂ ਨੂੰ ਰਗੜਾ ਪਿਆ ਹੋਇਆ ਥੋੜਾ ਜਿਹਾ।
ਬਾਈ ਜੀ ਬੱਦਲ ਪਏ ਬਿਨਾਂ ਬੱਕਰੀ ਵਾਲੇ ਦਾ ਗੁਜ਼ਾਰਾ ਹੀ ਨਹੀਂ ਜੇ ਹੈਗਾ ਦੱਸੋ।
ਨਹੀਂ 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 ਬਾਬਾ।
ਫੇਰ ਤੁਸੀਂ ਕਹਿੰਦੇ ਇਹ ਤੇ ਬੱਦਲ ਪਿਆ ਦਿਖਾ, ਮੈਂ ਕਹਿੰਦਾ ਫੇਰ ਤਾਂ ਮਾੜੀਆਂ ਕਿਸਮਤ ਵਾਲੀਆਂ ਜਿਹਨਾਂ ਤੇ ਮੀਂਹ ਨਹੀਂ ਪਿਆ। ਮਾੜੀ ਕਿਸਮਤ ਇਹਨਾਂ ਦੀ ਜੇ ਮੀਂਹ ਨਹੀਂ ਪਿਆ ਇਹਨਾਂ ਦਾ।
ਦੇ ਕਿਸੇ ਹਿਸਾਬ ਨਾਲ ਦਿਓ ਯਾਰ।
ਯਾਰ ਹਿਸਾਬ ਹੁਣ ਦੱਸਤਾ ਇਹ ਦੱਸਣਾ।
ਬਾਬਾ ਜੀ ਮਾਰੋ ਕੋਈ ਛੱਟ। ਪੈਸੇ ਕਿੱਥੇ ਲਿਆ ਕੇ ਤੇਰੇ?
ਪੈਸੇ ਮੇਰੇ ਜੇਬ।
ਫੜਾ ਬਾਬੇ ਨੂੰ ਫਿਰ।
ਮੇਰੇ ਕੋਈ ਨਾ ਬਾਬਾ, ਦੱਸ ਦੱਸ।
ਫੜਾ ਫਿਰ।
ਆਈ ਤਾਂ ਫੜਾ।
ਮੈਂ ਪੈਸਾ 6000 ਲੈ ਫੜਾ।
ਚੱਲ ਰਾਜੂ।
ਨੂੰ ਨਹੀਂ ਬਣਦੀਆਂ, 7000 ਨੂੰ ਦੇ ਬਈ ਪੱਠਾ।
ਫੜਾ ਸਾਈ ਉਹਨੂੰ।
ਆ ਚੱਕ ਸਾਈ।
ਉਹ ਰਾਜੂ 10 ਨੂੰ ਵੀ ਨਹੀਂ ਬਣਨੀ।
ਲੈ ਫੜਾ ਦੇ, ਆਪਾਂ ਦੂਜੀ ਗੱਲ ਨਹੀਂ ਕਰਨੀ।
10 ਨੂੰ ਵੀ ਨਹੀਂ ਬਣਨੀ।
ਓਏ ਖਰਚਾ ਯਾਰ।
ਬਸ ਦੂਜੀ ਗੱਲ ਨਹੀਂ ਕਰਨੀ ਆਪਾਂ ਨੇ, 10 ਵਾਲੇ ਨੂੰ ਦੇ ਲਿਓ।
ਜਾਨੇ?
ਹਾਂ ਮੈਂ ਜਾਣਾ ਬਸ।
ਫੇਰ ਨਾ ਕਹੀਂ ਵੀ ਹਾਂ ਖਰਚਾ 2 ਮਿੰਟ।
ਤੇਰੇ ਸਾਥੋਂ ਕਹਿਦਾ।
ਫੜ ਲੈ ਕਾਲਿਆ ਸਾਈ।
ਦੱਸ ਦੋ।
ਇਹ ਤੈਨੂੰ ਮੈਂ ਦੱਸ ਦੇਣਾ ਮੌਕਾ
ਉਹ ਫੜ ਤਾਂ ਲੈ, ਜ਼ਹਿਰ ਇਹਨਾਂ ਚ।
7,500 ਨੂੰ ਦੜਾ ਹੋ ਗਿਆ, ਬੋਲ।
ਚੱਲ।
ਬਾਬਾ ਤੈਨੇ ਕਰਤੀ, ਮੈਂ ਮੋੜਦਾ ਨਹੀਂ।
7,500 ਨੂੰ ਉਹ ਤੇਰੀ ਖੁਸ਼ੀ ਆ, ਨਹੀਂ ਹੋਣਾ ਉਹ ਤੇਰੀ ਖੁਸ਼ੀ ਆ।
ਬਸ।
8000 ਨੂੰ ਚੱਕ ਬਈ।
ਚੱਕ ਬਈ ਤੂੰ ਜਾ। ਆਓ ਜੀ ਹੋਰ ਖਾਣੇ ਚ।
ਆਓ ਮਿੱਤਰੋ ਮੈਦਾਨ ਚ।
ਉਹ ਬਣੀ ਰਹਿਣ ਦੇ ਵੀਡੀਓ ਨੂੰ ਐਂ।
ਨਹੀਂ ਨਹੀਂ ਤੂੰ ਹੁਣ ਲੈ ਹੁਣ ਕੀ
ਚੱਲਣ ਦੇ ਅੱਜ ਵੀਡੀਓ।
ਨਾ ਬਾਈ ਲੈਣ ਦਾ ਜਿਹੜਾ ਮਰਜ਼ੀ।
ਆ ਜਾਓ ਜੀ, ਜੇ ਕੋਈ ਹੋਰ ਆਸ਼ਕ ਹੈ ਕੋਈ ਪੱਠਾਂ ਦਾ।
ਉਹ ਦੇ ਉਹ ਪਿੱਛੇ ਉਹਦੇ ਤੇਰਾ ਹੱਥ ਫੜਦਾ।
8-8000 ਨੂੰ ਦੇ ਲੈ ਬੂਟਿਆ।
ਟੀ-ਸ਼ਰਟ ਵਾਲਾ, ਆਹ ਟੀ-ਸ਼ਰਟ ਵਾਲਾ।
ਬਸ ਬਈ।
ਉਹ ਮਰਜ਼ੀ ਹੁਣ ਇਹਨਾਂ ਦੀ। ਹੈਲੋ, ਹਾਂਜੀ
ਆ ਵੀ ਵਿੱਚ
ਲੈ ਮਿੱਤਰੋ,
ਨਾ ਨਾ, ਇੱਥੋਂ ਆ,
ਬਈ, ਸਤਿ ਸ੍ਰੀ ਅਕਾਲ।
13 ਨਗ ਸੀਗੇ,
ਇੱਥੋਂ ਤੇ।
10 ਨਾਲ ਦਾ ਸੌਦਾ।
10 ਨਗ ਸੀਗੇ ਤੇ ਬਾਈ ਨੇ 13-13 ਹਜ਼ਾਰ ਰੁਪਏ ਮੰਗ ਲਿਆ ਤੇ ਰੇਟ
10,000 ਬਾਅਦ।
ਹਾਂਜੀ ਹਾਂਜੀ
ਲਾਤਾ ਬਾਬੇ ਨੇ 7,500 ਰੁਪਏ। ਕਿਵੇਂ ਲੱਗਿਆ ਸੌਦਾ ਬਾਈ? Mullanpur Bakra Mandi ਤੇ ਪਹੁੰਚਿਆ ਕਰੋ ਬਾਈ।
ਵੀਰੇ, ਮੈਂ ਵੀਡੀਓ ਬਣਾ ਰਿਹਾ, ਮੁੱਲਾਂਪੁਰ ਮੰਡੀ ਚ ਮੜ ਜਾ, ਬਿਜੀ ਆ।
ਧੰਨਵਾਦ।